ਦੰਦਾਂ ਦੇ ਜ਼ੋਰ ਨਾਲ ਪਿੰਡ ਝਬਾਲ ਦਾ ਨੌਜਵਾਨ ਜਤਿੰਦਰ ਸਿੰਘ ਚੁੱਕਦਾ ਹੈ ਇੱਕ ਕੁਇੰਟਲ ਵੀਹ ਕਿੱਲੋ ਭਾਰ। ਦਰਸ਼ਕਾਂ ਵੱਲੋਂ ਮਿਲਦਾ ਖੂਬ ਪਿਆਰ, ਸਰਕਾਰ ਦੇ ਕੋਲੋਂ ਕੀਤੀ ਮਦਦ ਦੀ ਮੰਗ।
ਕੁਇੰਟਲ ਅਠਾਰਾਂ ਕਿਲੋ, ਬਸ ਮੈਂ ਉਸੇ ਰੇਂਜ ਦੇ ਵਿੱਚ ਦੱਸਿਆ ਸੀਗਾ, ਇੱਕ ਕੁਇੰਟਲ ਵੀਹ ਦੇ ਲਗਭਗ, ਇੱਕ ਕੁਇੰਟਲ ਦੇ ਅਠਾਰਾਂ ਕਿਲੋ ਭਾਰ ਆ, ਜਿਹੜਾ ਇਸ ਵੇਲੇ ਦੰਦਾਂ ਦੇ ਨਾਲ ਚੁੱਕ ਕੇ ਤੇ ਆਪਣਾ ਉਹ ਕਰਤੱਵ ਵਿਖਾਊਗਾ। ਧੀਮਾਨ ਇਹਦਾ ਪਿੰਡ ਆ, ਰਹਿੰਦਾ ਝਬਾਲ ਆ ਇਹ। ਮੈਂ ਇਹ ਵੀ ਪੁੱਛਿਆ ਸੀਗਾ ਕਿ ਫਿਰ ਤੂੰ ਅਹ, ਝਬਾਲ ਕਿਉਂ ਰਹਿਣ ਲੱਗ ਪਿਆ? ਕਹਿੰਦਾ ਕਿ ਧੀਮਾਨ ਜਿਹੜਾ ਬੜਾ ਦੂਰ ਪੈ ਜਾਂਦਾ ਸੀਗਾ, ਤਰਨਤਾਰਨ ਏਰੀਏ ਦੇ ਵਿੱਚ ਮੇਲੇ ਬਹੁਤ ਜ਼ਿਆਦਾ ਹੁੰਦੇ ਆ, ਇਸ ਕਰਕੇ ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ ਸੀਗੀ। ਤੇ ਹੁਣ ਪਾਏ ਵੇਖੇ ਹੋਣਗੇ, ਪਰ ਕੁਝ ਮੈਂ ਇਸ ਤਰ੍ਹਾਂ ਦੇ ਗਿਣਦੇ ਆ, ਸ਼ਾਇਦ ਬਹੁਤਿਆਂ ਦੀ ਸਮਝ ਵਿੱਚ ਨਹੀਂ ਗਏ। ਤੇ ਪਰ ਇਹ ਪਹਿਲੇ ਬੰਦਾ ਜਿਹੜਾ ਰੱਸੀ ਦੇ ਨਾਲ ਇੱਟਾਂ ਬੰਨ੍ਹ ਕੇ ਰੱਖਦਾ। ਹੁਣ ਤਾੜੀ ਮਾਰਦੇ ਹੋਏ ਨਾਲ ਨਾਲ ਥੋੜਾ ਜਿਹਾ ਉਹਦੀ ਐਨਰਜੀ ਜਿਹੜੀ ਆ ਵੱਧ ਜੂਗੀ। ਇਹ ਬੇਨਤੀ ਆ ਜੀ, ਜਿੰਨੇ ਵੀ ਇਸ ਮੈਦਾਨ ਦੇ ਵਿੱਚ ਸ਼ਖਸੀਅਤਾਂ ਬੈਠੀਆਂ। ਚੱਲ ਵੀ ਜਤਿੰਦਰ ਸਿੰਘ, ਅਜੇ ਤੇ ਇੱਟਾਂ ਵੀ ਕੋਰੀਆਂ, ਕਈ ਥਾਈਂ ਦੇ ਨਾਲ ਕਿਲੋ ਭਾਰ ਤੇ ਉਹਦਾ ਬਣ ਜਾਂਦਾ। ਤਾੜੀ ਮਾਰੋ, ਤਾੜੀ ਮਾਰੋ, ਇਸ਼ਾਰਾ ਕਰਦਾ ਕਿ ਮੈਨੂੰ ਹੌਸਲਾ ਆਵੇ। ਬੱਲੇ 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 ਜਵਾਨਾ। ਹੈ ਕਿਤੇ ਨਾ ਕਿਤੇ ਗੰਢ ਕਿਸੇ ਚੀਜ਼ ਦੀ ਪੀਚੀ ਜਾਵੇ ਤੇ ਆਪਾਂ ਦੰਦਾਂ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰੀਏ ਤੇ ਉਹ ਦੰਦ ਨੂੰ ਜਦੋਂ ਜ਼ੋਰ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜੀ ਜਤਿੰਦਰ ਸਿੰਘ, ਪਿੰਡ ਮੇਰਾ ਝਬਾਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ।
ਤੁਹਾਡੇ ਵੱਲੋਂ ਜਿਹੜਾ ਦੰਦਾਂ ਦੇ ਨਾਲ ਵੇਟ ਚੱਕਿਆ ਜਾਂਦਾ, ਕਿੰਨਾ ਵੇਟ ਚੱਕਦੇ ਹੋ ਤੁਸੀਂ?
ਘੱਟ ਤੋਂ ਘੱਟ ਇਹਨੂੰ ਕਹਿੰਦੇ ਆ ਇੱਕ ਕੁਇੰਟਲ ਤੋਂ ਲੈ ਕੇ ਪੰਦਰਾਂ ਵੀਹ ਪੰਜੀ ਤੱਕ ਚੁੱਕ ਜਾਂਦਾ ਜੀ।
ਅਹ ਕਿੰਨੀਆਂ ਇੱਟਾਂ ਚੱਕੀਆਂ ਜਾਂਦੀਆਂ ਜੀ?
ਹੁਣ ਤੇ ਮੈਂ ਇੱਕ ਕੁਇੰਟਲ ਨੂੰ ਕਹਿੰਦੇ ਆ ਪੰਦਰਾਂ ਤੋਂ ਅਠਾਰਾਂ ਚ ਚੁੱਕਿਆ, ਇਹਨੂੰ ਕਹਿੰਦੇ ਚੌਂਤੀ ਛੱਤੀ ਇੱਟਾਂ ਚੁੱਕੀਆਂ ਦੰਦਾਂ ਦੇ ਨਾਲ।
ਇਹ ਕਿੱਥੇ ਕਿੱਥੇ ਜਿਹੜਾ ਪ੍ਰਦਰਸ਼ਨ ਕਰ ਚੁੱਕੇ ਹੁਣ ਤੱਕ?
ਮੈਂ ਜੀ ਕੋਈ ਟੂਰਨਾਮੈਂਟ ਛੱਡਿਆ ਨਹੀਂ, ਪੰਜਾਬ ਦੇ ਵਿੱਚ ਹੋਵੇ, ਹਰਿਆਣੇ ਵਿੱਚ ਹੋਵੇ, ਯੂਪੀ ਦੇ ਵਿੱਚ ਹੋਵੇ, ਪਟਿਆਲੇ ਹੋਵੇ, ਸਰਹਿੰਦ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਜਿੱਥੇ ਮਰਜ਼ੀ ਹੋਵੇ, ਮੈਂ ਟੂਰਨਾਮੈਂਟ ਦੇ ਵਿੱਚ ਜ਼ਰੂਰ ਜਾਂਦਾ ਵਾਲੀਬਾਲ ਦੇ ਵਿੱਚ।
ਕਿੰਨੇ ਸਮੇਂ ਤੋਂ ਇਹ ਜਿਹੜਾ ਅਹ ਪ੍ਰਦਰਸ਼ਨ ਕਰ ਰਹੇ ਹੋ?
ਮੈਨੂੰ ਪੰਜ ਤੋਂ ਲੈ ਕੇ ਸੱਤ ਸਾਲ ਹੋ ਗਏ ਜੀ।
ਜਿੱਦਾਂ ਦੇਖਿਆ ਜਾਵੇ ਆਮ ਦੰਦਾਂ ਦੇ ਵਿੱਚ ਜਿਹੜੀ ਅਹ ਕੋਈ ਚੀਜ਼ ਖਾਧਿਆਂ ਕੋੜਕੂ ਆ ਜਾਂਦਾ ਤੇ ਦੰਦ ਦੁਖਣ ਲੱਗ ਪੈਂਦੇ, ਤੁਹਾਡੇ ਦੰਦਾਂ ਦੇ ਵਿੱਚ ਕੀ ਇਹੋ ਜਿਹੀ ਪਾਵਰ ਹੈ?
ਮੈਂ ਕਹਿੰਦਾ ਬੜੀ ਮਹਾਰਾਜ ਦੀ ਕਿਰਪਾ ਜੀ, ਕੋਈ ਗੱਲ ਨਹੀਂ। ਤਰਤਾਲੀ ਮੇਰੀ ਉਮਰ ਵਾ, ਯਾਨੀ ਕਿ ਪੰਜਾਬੀ ਦੇ ਵਿੱਚ ਤਰਤਾਲੀ ਸਾਲ ਮੇਰੀ ਉਮਰ ਵਾ ਜੀ।
ਤੇ ਮਾਨ ਸਨਮਾਨ ਦੀ ਜੇ ਗੱਲ ਕਰੀਏ, ਕਿੱਥੋਂ ਕਿੱਥੋਂ ਮਾਨ ਸਨਮਾਨ ਮਿਲਿਆ ਜੀ?
ਮਾਨ ਸਨਮਾਨ ਜੀ ਹਰ ਇੱਕ ਪਿੰਡ ਦੇ ਵਿੱਚ ਇਹਨੂੰ ਕਹਿੰਦੇ ਘੱਟ ਤੋਂ ਘੱਟ ਮੇਰੇ ਕੋਲ ਪੈਂਤੀ ਸੌ ਲੈ ਕੇ ਛੱਤੀ ਸੌ ਸੀਲਡ ਆ ਮੇਰੇ ਘਰ।
ਕਿਸ ਤਰ੍ਹਾਂ ਦਾ ਖਾਣਾ ਜਿਹੜਾ ਯੂਜ਼ ਕਰਦੇ ਜਿਹੜਾ ਦੰਦਾਂ ਦੇ ਵਿੱਚ ਇੰਨੀ ਪਾਵਰ ਆ?
ਬਿਲਕੁਲ ਇਹਨੂੰ ਕਹਿੰਦੇ ਖਾਣਾ ਇਹਨੂੰ ਕਹਿੰਦੇ ਆ ਆਮ ਜਿਹੜਾ ਚੱਲਦਾ ਘਰ ਵਿੱਚ ਪਰਿਵਾਰ ਦੇ ਵਿੱਚ ਬਹਿ ਕੇ ਰੋਟੀ ਜਿਹੜੀ ਆ ਦਾਲ ਫੁਲਕਾ ਉਹ ਖਾਈਦਾ, ਕੋਈ ਚਿਕਨ ਨਹੀਂ, ਕੋਈ ਆਮ ਕੋਈ ਦਾਰੂ ਨਹੀਂ, ਕੋਈ ਗੱਲ ਨਹੀਂ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਮੇਰੀਆਂ ਦੋ ਬੇਟੀਆਂ, ਇੱਕ ਮੇਰਾ ਬੇਟਾ ਤੇ ਇਹਨੂੰ ਕਹਿੰਦੇ ਮਿਸਿਜ ਵਾ।
ਕਿਸ ਤਰ੍ਹਾਂ ਦੇ ਹਾਲਾਤ ਘਰ ਦੇ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ ਭਾਜੀ, ਇਹਨੂੰ ਕਹਿੰਦੇ ਆ ਕਿੰਨਾ ਔਖਾ ਹੋ ਜਾਂਦਾ ਜਦੋਂ ਕਮੈਂਟਰ ਸਾਹਿਬ ਸਾਡੇ ਸੰਧੂ ਬ੍ਰਹਮਪੁਰੀਆ ਮੇਰੇ ਨਾਲ ਪੂਰਾ, ਲਵਲੀ ਗਿੱਲ ਜੀ, ਮਿੰਟੂ ਰਾਜਗੜ੍ਹ ਜੀ ਦੋਰਾਹਾ ਤੋਂ, ਉਹ ਮੇਰਾ ਪੂਰਾ ਹੰਗਾਰਾ ਭਰਦੇ ਜੀ ਵਾਲੀਬਾਲ ਦੇ ਵਿੱਚ ਵੀ ਜ- ਹਰ ਇੱਕ ਨੇ ਮਾਣ ਤਾਣ ਕਰਨਾ ਹੈ, ਕਿਉਂਕਿ ਬੇਟੀਆਂ ਦਾ ਕਰਕੇ ਜ਼ਿਆਦਾ ਹੰਗਾਰਾ ਭਰਿਆ ਜਾਂਦਾ। ਜਿੱਦਾਂ ਹੁਣ ਜੇ ਮੈਂ ਇਹਨੂੰ ਕਹਿੰਦੇ ਭਾਰ ਚੁੱਕਿਆ ਸੀ, ਇਹਨੂੰ ਕਹਿੰਦੇ ਇੱਕ ਕੁਇੰਟਲ ਵੀਹ ਕਿੱਲੋ ਟਾਂਡੇ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਰਦਾਰ ਗੁਰ- ਗੁਰਸਨ ਸਿੰਘ ਜੀ ਕੈਨੇਡਾ ਦੇ ਵਸਨੀਕ ਨੇ, ਉਹਨਾਂ ਨੇ ਮੈਨੂੰ ਪੰਜ ਹਜ਼ਾਰ ਰੁਪਈਆ ਭੇਜਿਆ ਸੀ। ਤੇ ਆਪਣੇ ਇੱਥੋਂ ਇਹਨੂੰ ਕਹਿੰਦੇ ਆ ਮਾਝੇ ਦੇ ਇਹਨੂੰ ਕਹਿੰਦੇ ਆ ਸੈਂਡੀ ਸੰਧੂ ਭਾਜੀ ਆ, ਉਹ ਵੀ ਕੈਨੇਡਾ ਦੇ ਵਸਨੀਕ ਨੇ। ਮੈਂ ਤਾਂ ਇਹ ਕਹਿੰਦਾ ਵੀ ਮਹਾਰਾਜ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਵੇ ਜੋ ਮੇਰਾ ਹੱਥ ਵਟਾਉਂਦੇ ਨੇ ਉਹ ਬੇਟੀਆਂ ਦਾ ਕਰਕੇ, ਕਿਉਂਕਿ ਤੁਹਾਨੂੰ ਪਤਾ ਕਿ ਧੀ ਚੀਜ਼ ਇਹੋ ਜਿਹੀ ਆ, ਪਰਿਵਾਰ ਦੇ ਵਿੱਚ ਗਰੀਬੀ ਦੇ ਵਿੱਚ ਡੇ ਆਪਾਂ ਨਿਕਲਣਾ ਤੇ ਉਹ ਤੁਹਾਨੂੰ ਪਤਾ ਵੀ ਬੜਾ ਔਖਾ ਹੁੰਦਾ ਸਮਾਂ ਜਦੋਂ ਬੇਟੀਆਂ ਬੇਟਾ ਘਰ ਹੋਵੇ।
ਜੇਕਰ ਤੁਹਾਡੀ ਸਮਾਜ ਸੇਵੀ ਨੇ ਜਾਂ ਸਰਕਾਰ ਨੇ ਕੋਈ ਮਦਦ ਕਰਨੀ ਹੋਵੇ ਤਾਂ ਕੀ ਅਪੀਲ ਕਰਦੇ ਹੋ?
ਮੈਂ ਤੇ ਕੋ- ਇਹੋ ਅਪੀਲ ਕਰੂੰਗਾ ਵੀ ਚਲੋ ਨਹੀਂ ਮੇਰਾ ਕਰਕੇ ਨਹੀਂ, ਚਲੋ ਮੇਰੇ ਪਰਿਵਾਰ ਦਾ ਕਰਕੇ, ਮੇਰੀਆਂ ਬੇਟੀਆਂ ਦਾ ਕਰਕੇ ਇਹਨੂੰ ਕਹਿੰਦੇ ਆ ਜੋ ਵੀ ਮਦਦ ਉਹ ਮੇਰੀ ਕੀਤੀ ਜਾਵੇ।
ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਕਨੈਕਟ ਕਰਨਾ ਹੋਵੇ, ਫੋਨ ਨੰਬਰ ਕੋਈ ਬੋਲ ਦਿਓ ਜੀ।
ਛਿਆਸੀ ਨੌ ਤਿਰਾਨਵੇਂ ਬਵੰਜਾ ਚਾਰ ਸਤਵੰਜਾ, ਛਿਆਸੀ ਨੌ ਤਿਰਾਨਵੇਂ ਬਵੰਜਾ ਚਾਰ ਸਤਵੰਜਾ, ਅਠਾਨਵੇਂ ਅੱਠ ਇਕਿਆਸੀ ਬਤਾਲੀ ਚਾਰ ਸਤਵੰਜਾ।